ਪੰਚਾਇਤੀ ਜ਼ਮੀਨ ਦਾ ਕਬਜ਼ਾ ਲੈਣ ਪਹੁੰਚੇ ਦੋ ਧੜੇ ਆਪਸ ਦੇ ਵਿੱਚ ਹੀ ਉਲਝ ਗਏ ਤੇ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਤੇ ਪੁਲਿਸ ਦੇ ਸਾਹਮਣੇ ਦੋਨੇ ਧੜੇ ਖੇਤਾਂ ਦੇ ਵਿੱਚ ਭੱਜਦੇ ਹੋਏ ਵਿਖਾਈ ਦਿੱਤੇ। ਮਾਮਲਾ ਜਲਾਲਾਬਾਦ ਦੇ ਪਿੰਡ ਚੱਕ ਮੁਹੰਮਦ ਵਾਲਾ ਦਾ ਹੈ, ਜਿੱਥੇ ਕਿ ਆਪ ਵਿਧਾਇਕ ਜਗਦੀਪ ਗੋਲਡੀ ਕੰਬੋਜ ਤੇ ਪ੍ਰਸ਼ਾਸਨ ਦੇ ਹੋਰ ਅਧਿਕਾਰੀ ਵੀ ਮੌਕੇ ਤੇ ਪਹੁੰਚੇ।
ਇਹਦੇ ਬਾਰੇ ਸਾਨੂੰ ਜੀ ਅੱਜ ਪੱਚੀ ਸਾਲ ਹੋ ਗਏ ਨੇ ਕੇਸ ਝਗੜਦਿਆਂ ਨੂੰ, ਸਾਰੇ ਸਰਪੰਚ ਝਗੜਦੇ ਰਹੇ ਨੇ।
ਜੀ ਜੀ।
ਹੁਣ ਸਰਕਾਰ ਬੜੀ ਵਧੀਆ ਆਈ ਏ, ਜਿਹਨੇ ਉਪਰਾਲਾ ਕੀਤਾ ਹੈ ਤੇ ਸਾਡੇ ਨਾਲ ਅਮਦਾਦ ਸਾਨੂੰ ਕੀਤੀ ਨੇ, ਤੇ ਮੁੱਖ ਮੰਤਰੀ ਦਾ ਤੇ ਸਭ ਤੋਂ ਵੱਧ ਐਮਐਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਸਾਨੂੰ ਮੌਕੇ ਤੇ ਆ ਤੇ ਆ ਕਬਜ਼ਾ ਦਵਾਇਆ ਨੇ ਤੇ ਸਾਡੇ ਪਿੰਡ ਦਾ ਅੱਜ ਖੁਸ਼ਹਾਲੀ ਹੋ ਜਾਏਗੀ। ਕਿਹੜੇ ਗਰੀਬ ਬੇਜ਼ਮੀਨੇ ਬੈਠੇ ਨੇ, ਨਾਨੂੰ ਅਸੀਂ ਦੋ ਦੋ ਕਨਾਲੀ ਠੇਕੇ ਤੇ ਦੇ ਤੇ ਨਾਨੂੰ ਪੱਠੇ ਬਜਾਵਾਂ ਦੇ ਤੇ ਸਾਰਿਆਂ ਦੇ ਨਾਲ
ਜੀ। ਮਤਲਬ ਵਧੀਆ ਹੋਇਆ ਕੰਮ।
ਵਧੀਆ ਹੋਇਆ ਕੰਮ।
ਤੋਂ ਸਭ ਤੋਂ ਵੱਡੀ ਗੱਲ ਇਹ ਹੈ ਵੀ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਵੀ ਪੰਚਾਇਤਾਂ ਦੇ ਜਿਹੜੇ ਜ਼ਮੀਨਾਂ ਤੇ ਕਬਜ਼ੇ ਸੀ, ਉਹ ਛੁਡਵਾਏ। ਅੱਜ ਉਹਦੇ ਚੱਕ ਮਾਮਦੇ ਵਾਲੇ ਪਿੰਡ ਛੇ ਕਨਾਲ ਛੇ ਮਰਲੇ ਦਾ ਕਬਜ਼ਾ ਛੁਡਾਇਆ, ਛੇ ਕਿੱਲੇ ਛੇ ਕਨਾਲਾਂ ਦਾ ਕਬਜ਼ਾ ਛੁਡਾਇਆ। ਸੋ ਇੱਥੋਂ ਇਹ ਮਹਿਸੂਸ ਹੁੰਦਾ ਵੀ ਸਰਕਾਰ ਸਖਤ ਹਦਾਇਤ ਹੈ, ਜਿਹੜੇ ਜਿਹੜੇ ਲੋਕਾਂ ਨੇ ਕਬਜ਼ਾ ਕੀਤਾ ਉਹ ਛੱਡ ਦੇਣੇ ਚਾਹੀਦੇ।
ਜੀ, ਠੀਕ।
Jagbani ਟੀਵੀ ਲਈ ਜਲਾਲਾਬਾਦ ਤੋਂ ਆਦਰਸ਼ ਜੋਸ਼ਨ ਦੀ ਰਿਪੋਰਟ।